ਅਗਦੇ ਖਾਲਸਾ ਸ਼੍ਰੀ ਵਾਇਗੁਰੂ ਜੀ ਕੀ ਫਤਿਹ ਜੀ ਮੈਂ ਤੰਦਰਪਾਲ ਸਿੰਘ ਪਿੰਟੜੜ੍ਹਾਲੇ ਤੋਂ ਸੋਟੜੜ੍ਹਾਲੇ ਦੇ ਪਿੰਡ ਦੀ ਸਾਰੀ ਸੰਗਤ ਨੇ ਸੋਜਵਾਨ ਬੀਬੀਆਂ ਪੈਣਾ ਨੇ ਤੇ ਸਾਰੇ ਨੇ ਸਾਰੀ ਸામਤੀ ਦੇ ਨਾਲ ਜੋ ਅੱਜ ਮੈਨੂੰ ਸਰਪੰਚ ਤੇ ਸੱਤ ਮੈਂਬਰਾਂ ਨੂੰ ਪਿੰਡਿਆਂ ਨੂੰ ਜੋ ਹਰੀ ਚੰਡੀ ਦੇ ਕੇ ਤੇ ਚੁਣਿਆ ਗਿਆ ਜੀ ਜੀ ਕਿੰਨੇ ਕ ਵੋਟ ਹੈਗੇ ਪੈਣਾ 857 ਵੋਟਾਂ ਟੋਟਲ ਸਾਡੇ ਪਿੰਡ ਦੀਆਂ ਜੀ ਹਾਂ ਜੀ ਕੋਈ ਅਰਚੰਦਾ ਨਹੀਂ ਆਇਆ ਜਾਂ ਪਿੰਡ ਨੇ ਭਾਈਚਾਰਾ ਜਿਹਾ ਪਹਿਲੇ ਇਕੱਠਾ ਸੀਗਾ ਨਹੀਂ ਜੀ ਨਹੀਂ ਸਾਡੇ ਪਿੰਡ ਤਾਂ ਬਹੁਤ ਜ਼ਿਆਦਾ ਇਕੱਠਾ ਖੜਿਆ ਪਿੰਡ ਵਾਲਿਆਂ ਨੇ ਬੜੀ ਸੋਜਵਾਨ ਨਾ ਥੋੜੇ ਦਿਨ ਤੋਂ ਪਹਿਲਾਂ ਤੋਂ ਪਲੈਨਿੰਗ ਕਰਕੇ ਤੇ ਅੱਜ ਫਾਈਨਲ ਸਰੂਪਾ ਪਾ ਕੇ ਗੁਰੂ ਘਰ ਦੇ ਵਿੱਚ ਸਨਮਾਨਤ ਕੀਤਾ ਗਿਆ ਜੀ। ਕੱਲ 6 ਮਹੀਨੇ ਪਹਿਲਾਂ ਹੀ ਤੁਹਾਨੂੰ ਥਾਪੀ ਦਿੱਤੀ ਸੀ ਜੀ ਸਰਪੰਚ ਜਿਹੜਾ ਸਾਡਾ ਬਿਲਕੁਲ ਜੀ 6 ਮਹੀਨੇ ਪਹਿਲਾਂ ਅਜ ਤੋਂ ਜੋ ਸਰਕਾਰ ਨੇ ਚੋਣਾ ਪੰਗੇ ਗਿਆ ਪੰਚਾਇਤਾਂ ਪੰਗ ਕੀਤੀਆਂ ਸੀਗੀਆਂ ਉਸ ਤੋਂ ਬਾਅਦ ਪਿੰਡ ਦੇ ਵਿੱਚ ਕੱਟ ਰੱਖੇ ਗਿਆ ਸੀ। ਤਕਰੀਬਨ ਸਾਰੇ ਪਿੰਡੇ ਸਹਿਮਤੀ ਉਹੋ ਜਿਤਾਤੀ ਸੀ। ਉਸ ਤੋਂ ਬਾਅਦ ਫਿਰ ਮੋਟਾ ਪੋਸਟਪੋਨ ਹੋ ਕਰਕੇ ਲੇਟ ਹੋ ਗਿਆ। ਸੋ ਅੱਜ ਸਾਰਿਆਂ ਨੇ 28 ਤਰੀਕ ਨੂੰ ਅੱਜ ਨਵੇਂ ਮਹੀਨੇ ਦੇ ਨੂੰ ਸੋ ਸਰੂਪੇ ਪਾ ਕੇ ਦੇ ਸਨਮਾਨਤ ਕੀਤਾ ਗਿਆ ਸਾਰਿਆਂ ਕੀ ਹੁਣ ਤੁਹਾਨੂੰ ਸਿਰਫ ਸੰਦਕਾਂ ਚੌਂਤਾ ਲਿਆ ਪੈਣਾ ਨਹੀਂ ਹੁਣ ਕੀ ਪ੍ਰਾਇੋਰਟੀ ਹੋਏਗੀ ਸਰਪਾਏ ਆਪਣੇ ਪਿੰਡ ਨੂੰ ਲੈ ਕੇ ਪਿੰਡ ਦੇ ਕਿਹੜੇ ਕੰਮ ਜਿਹੜੇ ਰੁਕੇ ਹੋਏ ਨੇ ਜਿਹੜੇ ਤੁਹਾਡੇ ਵੱਲ ਹੁਣ ਕੀਤਾ ਜਾਣਗੇ ਸਾਡੇ ਪਿੰਡ ਦੇ ਤਕਰੀਬਨ ਬਹੁਤ ਜ਼ਿਆਦਾ ਕੰਮ ਆ ਸਾਡੇ ਪਿੰਡ ਪਾਣੀ ਦੇ ਨਿਕਾਸ ਦੀ ਸਭ ਤੋਂ ਜ਼ਿਆਦਾ ਸਮੱਸਿਆ ਆ ਜੀ ਠੀਕ ਆ ਜੀ ਉਸ ਤੋਂ ਬਾਅਦ ਸਾਡੇ ਪਿੰਡ ਦੇ ਜਿਹੜੇ ਆਪਾਂ ਪਾਰਕ ਦੀ ਬੜੀ ਸਮੱਸਿਆ ਜਿਮ ਦੀ ਬੜੀ ਸਮੱਸਿਆ ਸੀਵਰੇਜ ਦੀ ਦਿੱਕਤ ਹੈਗੀ ਆ ਜੀ ਵਾਟਰ ਸਪਲਾਈ ਦਾ ਸੀ ਅਸੀਂ ਉਹਦਾ ਕੰਮ ਚਲਾਇਆ ਪਿਆ ਤਕਰੀ ਘਰ ਘਰ ਜੇ ਸੋਚਿਆਵੇ ਤਿੰਨ ਤੋਂ 4 ਲੱਖ ਦਾ ਬੋਰ ਹੁੰਦਾ ਜੀ ਅਸੀਂ ਸਾਡੀ ਸਰਕਾਰ ਦੇ ਦੁਆਰਾ ਸਕੀਮ ਸੀ ਅਸੀਂ ਇਕੱਲਾ ਬੋਰ ਹੀ ਕਰਾ ਕੇ 505 ਫੁੱਟ ਤੇ ਡਾਇਰੈਕਟ ਪਾਣੀ ਪਿੰਡ ਨੂੰ ਦਵਾਂਗੇ ਤਕਰੀਬਨ ਇਹ ਹਰੇਕ ਘਰ ਦਾ ਤਿੰਨ ਤੋਂ 4 ਲੱਖ ਦਾ ਬਚਾਅ ਹੋਗਾ ਤੇ ਸਾਫ਼ ਤੇ ਸ਼ੁੱਧ ਪਾਣੀ ਮਿਲੇਗਾ ਲੋਕਾਂ ਦੇ ਫਿਲਟਰ ਤੱਕ ਵੀ ਲਾਂਡਰੀ ਦੀ ਨੌਕਤ ਨਹੀਂ ਆਏਗੀ ਜੀ ਇਸ ਤਰੀਕੇ ਨਾਲ ਸਾਡੇ ਪਿੰਡ ਤੇ ਬਹੁਤ ਜ਼ਿਆਦਾ ਕੂੜੇ ਦੀ ਬੜੀ ਸਮੱਸਿਆ ਹੈਗੀ ਆ ਜੀ ਐਮਬਲੈਂਸ ਵਾਸਤੇ ਪਿੰਡ ਦੀ ਬੜੀ ਜ਼ਰੂਰਤ ਹੈਗੀ ਆ ਜੀ ਕਾਫੀ ਜਿਆਦਾ ਪਿੰਡ ਦੇ ਕੰਮ ਜਿਹੜੇ ਦੂਰੇ ਹੈਗੇ ਆ ਜੀ ਇਹ ਕਰਾਉਣ ਲੱਪੀ ਤਾਂ ਕਾਫੀ ਜਿਆਦਾ ਆ ਸੋ ਸਾਡੀ ਕੋਸ਼ਿਸ਼ ਰਹੂਗੀ 5 ਸਾਲਾਂ ਦੇ ਵਿੱਚ ਵਿੱਚ ਸਾਰੇ ਕੰਮ ਇਹ ਪੂਰੇ ਕੀਤੇ ਜਾਣ ਜੀ ਫਾਇਦਾ ਕਿੰਨਾ ਕਰ ਲੱਗ ਰਿਹਾ ਸਰ ਸਮਤੀ ਦੇ ਨਾਲ ਜੀ ਉਹ ਚੋਣਾ ਹੁੰਦੀਆਂ ਹੈ ਨਾ ਪਿੰਡ ਦੇ ਵਿੱਚ ਧੜੇ ਧੜੇ ਬੰਦੀਆਂ ਬਣਦੀਆਂ ਨੇ ਹਨਾ ਅਲੱਗ-ਅਲੱਗ ਬੰਦ ਵਿਅਕਤੀ ਖੜੇ ਹੁੰਦੇ ਨੇ ਤੇ ਇਹਦਾ ਤੁਹਾਨੂੰ ਕੀ ਫਾਇਦਾ ਕਿੰਨਾ ਕਰ ਲੱਗ ਰਿਹਾ ਸਰ ਸਭ ਤੇ ਵੀ ਚੋਣ ਦਿਖਾਈ ਆ ਸਭ ਤੋਂ ਪਹਿਲਾ ਫਾਇਦਾ ਤਾਂ ਇਹ ਹੀ ਆ ਜੀ ਧੜੇ ਬੰਦੀ ਖਤਮ ਹੋ ਗਏ ਸਾਡੇ ਪਿੰਡ ਤੇ ਪਿੰਡ ਦੇ ਵਿੱਚ ਕਿਸੇ ਨੂੰ ਕਿਸੇ ਦਾ ਰੋਸ ਨਹੀਂ ਹੈਗਾ ਸਾਰੇ ਖੁਸ਼ੀ-ਖੁਸ਼ੀ ਇੱਕ ਦੂਜੇ ਨੂੰ ਵ ਇੱਕ ਵਾਰਦਾ ਸੀ ਉਹਦੇ ਵਿੱਚ ਦੋ ਜਾਂ ਤਿੰਨ ਬੰਦੇ ਤਕਰੀਬਨ ਖੜੇ ਸੀ ਉਹ ਵੀ ਬੜੀ ਸਾਰਾ ਸ਼ਾਂਤੀ ਨਾਲ ਸਾਰਿਆਂ ਨੇ ਪਰਚੀਆਂ ਪਾ ਕੇ ਇੱਕ ਪਰਚੀ ਚੁਣੀ ਤਾਂ ਉਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਸਵਾਰਕਾਰ ਕੀਤਾ ਗਿਆ ਜੀ ਸਾਰੇ ਪਿੰਡ ਨੇ ਸੋ ਪੈਸੇ ਦੀ ਬੜੀ ਬਚਤ ਆ ਜੀ ਠੀਕ ਹੈ ਜੀ ਸਰਕਾਰ ਵੱਲੋਂ ਬਹੁਤ ਫੈਸਿਲਿਟੀ ਮਿਲ ਜਾਣੀ ਆ ਜੀ 5 ਲੱਖ ਰੁਪਏ ਸਰਕਾਰ ਸਿੱਧਾ ਕਹਿ ਰਹੀ ਹੈ ਬਾਕੀ ਘਰਾਂ ਜਾਂ ਹਸਪੀਟਲ ਉਧਰੋਂ ਕਹਿ ਸਕਦੇ ਆ ਜੀ ਬਾਕੀ ਜਿਹੜਾ ਪਿੰਡ ਤੇ ਇਲੈਕਸ਼ਨ ਤੇ ਇਹਨਾਂ ਪੈਸਾ ਖਰਾਬ ਹੋਣਾ ਸੀ ਮੈਂ ਇਕੱਲਾ ਹੀ ਕਰਦਾ ਘਟੋ ਘਟ ਤਿੰਨ ਤੋਂ 4 ਲੱਖ ਹੋ ਜਾਣਾ ਸੀ ਦੂਜਾ ਸਰਪੰਚ ਕਰਦਾ ਤਿੰਨ ਤੋਂ 4 ਲੱਖ ਉਧਰ ਹੋ ਜਾਣਾ ਸੀ ਸੋ ਬੜੇ ਵਧੀਆ ਪਾਲਸੀਆਂ ਬਣਾ ਕੇ ਗਾਂ ਤੋਂ ਚੱਲਾਂਗੇ ਪਿੰਡ ਦੇ ਸਹਿਯੋਗ ਨਾਲ ਇਹਨਾਂ ਦੇ ਵੀਰਾਂ ਦਾ ਬਹੁਤ ਸਹਿਯੋਗ ਲਵਾਂਗੇ ਕਿਉਂਕਿ ਉਹਨਾਂ ਦੇ ਸਹਿਯੋਗ ਤੋਂ ਬਿਨਾ ਕੁਝ ਨਹੀਂ ਹੋਊਗਾ ਇਹ ਕਾਫੀ ਚੀਜ਼ਾਂ ਪਾਲਸੀਆਂ ਕੋਟੂ ਘਟ ਬਾਹਰ ਨਹੀਂ ਤਾਂ ਅਸੀਂ ਆਪਣੇ ਪਿੰਡ ਦਾ ਸੁਧਾਰ ਕਰ ਸਕੀਏ ਨਾ ਜੀ ਜਿਹੜੇ ਕੰਮ ਸਰਕਾਰ ਦੁਆਰਾ ਨਹੀਂ ਹੁੰਦੇ ਉਹ ਸਿਨ ਐਨ ਆਰ ਆਈ ਦੇ ਸਹਿਯੋਗ ਲੈ ਕੇ ਉਹ ਪਿੰਡ ਦੇ ਕੰਮ ਸਿਰੇ ਚੜਾਂਗੇ ਜੀ ਸੋ ਸਰਪੰਚੀ ਤੇ ਬਹੁਤ ਜ਼ਿਆਦਾ ਫਾਇਦੇ ਆ ਜੀ ਨਜ਼ਰੂ ਅੱਜ ਜਿਹੜਾ ਸਰਪੰਚ ਜਿਹੜਾ ਚੁਣਿਆ ਗਿਆ ਸਰਪੰਚੀ ਦੇ ਨਾਲ ਤੇ ਨੌਰਵਨ ਚਿਹਰਾ ਚੁਣਿਆ ਗਿਆ ਕੀ ਕਹਿਣਾ ਚਾਹਦੇ ਹੋ ਅਸੀਂ ਜੀ ਉਹ ਇਸ ਲਈ ਚੁਣਿਆ ਵੀ ਬੜਾ ਚਿਰ ਹੋ ਗਿਆ ਸੀ ਲੋਕਾਂ ਨੂੰ ਚੂਣਾ ਕਰਦਿਆਂ ਚੂਣਾ ਕਰਦਿਆਂ ਵੈਨਾ ਪੈਸਾ ਖਰਾਬ ਕਰਦੇ ਸੀ ਸਾਰੀ ਦੁਨੀਆ ਪਰ ਇਹ ਜਦੋਂ ਐਕੀ ਪੰਚਾਇਤਾਂ ਭੰਗ ਹੋਈਆਂ ਸੀ ਉਦੋਂ ਹੀ ਸਾਡੀ ਸਲਾਹ ਹੋ ਗਈ ਸੀ ਸਾਰੇ ਪਿੰਡ ਨਾਲ ਸਲਾਹ ਕਰ ਲਈ ਸੀ ਉਹ ਕਹਿੰਦੇ ਸੀ ਕੋਈ ਗੱਲ ਨਹੀਂ ਉਦੋਂ ਕੱਟ ਕੀਤਾ ਸੀ ਉਦੋਂ ਸਾਰੇ ਪਿੰਡ ਨੇ ਸਹਿਮਤੀ ਹੋ ਗਈ ਸੀ ਉਦੋਂ ਦੇ ਫੇਸੇ ਰੁਕੇ ਹੋ ਸੀਗੇ ਹੁਣ ਪੰਚਾਇਤਾਂ ਫੇਸ ਸ਼ੁਰੂ ਹੋਈਆਂ ਤਾਂ ਅੱਜ 28 ਤਰੀਕ ਨੂੰ ਪਿੰਡ ਟੜਿਆਲੇ ਸਾਡੇ ਚ ਤਾਂ ਇਹ ਸਾਰਿਆਂ ਨੇ ਸਰੂਪੇ ਪਾਤੇ ਆ ਮੈਂਬਰ ਵੀ ਵਧੀਆ ਚੁਣ ਹੋ ਗਾਇਆ ਸਾਰੇ ਕਿਸੇ ਨੇ ਕੋਈ ਤੰਗੀ ਨਹੀਂ ਦਿੱਤੀ ਲਗਦਾ ਨਹੀਂ ਵਧੀਆ ਕੰਮ ਹੈਗਾ ਸਰ ਸੰਮਤੀ ਹੋ ਜੇ ਪਿੰਡ 'ਚ ਵੀ ਸ਼ਾਂਤੀ ਬਣੀ ਰਹਿੰਦੀ ਹੈ ਨਾ ਧੜੇਬੰਦੀਆਂ ਵੀ ਖਤਮ ਹੋ ਜਾਂਦੀਆਂ ਜਿਸ ਤਰ੍ਹਾਂ ਮੈਂ ਕਹ ਜੀ ਸਾਰੇ ਅੱਜ ਇੱਕ ਦੂਜੇ ਨਾਲ ਬੜੇ ਖੁਸ਼ ਸੀਗੇ ਹੱਸਦੇ ਸੀ ਨਹੀਂ ਤਾਂ ਸਾਲ-ਸਾਲ ਕੋਈ ਨੂੰ ਕੋਈ ਬੁਲਾਉਂਦਾ ਹੀ ਨਗਾ ਐਦਾਂ ਗੁਰਦੁਆਰੇ ਲੰਗਰ ਚੱਲਦੋਂ ਤੇ ਸਾਡੇ ਗੁਰਦੁਆਰੇ ਹਾਲ ਭਰਿਆ ਜੀ ਸਾਰਾ ਪਿੰਡ ਇਕੱਠਾ ਸੀਗਾ ਬੜੀ ਖੁਸ਼ੀ ਸਾਰੇ ਦੇ ਮਨਾਂ 'ਤੇ ਬੜੇ ਵਧੀਆ ਸੀਗੇ ਜਿੱਦਾਂ ਤਾਂ ਕੋਈ ਹੈ ਨਹੀਂ ਸੀ ਕਿਸੇ ਦੇ ਮਨ 'ਚ ਵੀ ਜੀ ਉਮੀਦ ਹੈ ਹੁਣ ਤੁਹਾਡਾ ਜਿਹੜਾ ਨੌਜਵਾਨ ਚਿਹਰਾ ਚੁਣਿਆ ਵਿਕਾਸ ਜਿਹੜਾ ਪਿੰਡ ਦੇ ਵਿਕਾਸ ਨੂੰ ਅੱਗੇ ਲੈ ਕੇ ਜਾਏ ਬਿਲਕੁਲ ਬਿਲਕੁਲ ਇਹ ਇਹ ਵੀ ਕਿੰਨਾ ਮੈਂ ਸਾਰੇ ਕੰਮ ਕਰੂੰਗਾ ਕੋਈ ਮੁੰਡਾ ਪੜਿਆ ਲਿਖਿਆ ਆ ਇਹ ਵੀ ਕੋਈ ਗਰੀਬ ਘਰ ਦਾ ਨੀਗਾ ਕੋਈ ਉਦਾਂ ਦਾ ਹੋਵੇ ਤਾਂ ਚਲੋ ਹੁੰਦਾ ਵੀ ਬੰਦੇ ਪਤਾ ਨਹੀਂ ਪੈਸੇ ਲਾਉਣੇ ਕਿ ਨਹੀਂ ਲਾਉਣੇ ਬਾਕੀ ਇਹਦੀ ਪਹੁੰਚ ਵੀ ਚੰਗੀ ਆ ਤੇ ਇਸ ਕਰਕੇ ਕੋਈ ਮਾੜਾ ਬੰਦਾ ਸਰਪੰਚ ਵੀ ਨਹੀਂ ਕੰਮ ਕਰਾ ਸਕਦਾ ਅੱਜ ਕੱਲ ਕੋਈ ਪੈਸਾ ਲੈਣਾ ਗ੍ਰਾਂਟ ਲੈਣੀ ਬੜੀ ਔਖੀ ਆ ਜਿਹੜੇ ਹਾਲਾਤ ਆ ਦੁਨੀਆ ਤੇ ਸਰਕਾਰਾਂ ਦੇ ਤਾਂ ਗ੍ਰਾਂਟ ਲੈਣੀ ਵੀ ਔਖੀ ਆ ਇਸ ਕਰਕੇ ਇਹ ਪੜਿਆ ਲਿਖਿਆ ਇਹਨੂੰ ਸਾਰੇ ਭੇਤੀ ਆ ਸਾਰਾ ਜਾਣਦਾ ਸਭ ਕੁਝ ਇਸ ਕਰਕੇ ਉਹ ਮੁੰਡੇ ਮੈਂਬਰ ਵੀ ਅਸੀਂ ਇਦਾਂ ਦੇ ਲਏ ਆ ਤਾਂ ਵਧੀਆ ਕੰਮ ਕਰਾਊਗਾ ਇਹ ਤੇ ਯਕੀਨ ਹਾਂ ਜਨਪਛਾਤ ਬਣਾਈਏ ਇਸ ਵਾਰ ਹਾਂਜੀ ਬਸ ਇੱਕ ਦੋ ਬੰਦਾ ਵਿੱਚ ਹੈਗੇ ਆ ਸਿਆਣੇ ਵੀ ਜਿਹੜੇ ਸਿਆਣੇ ਵੀ ਚਾਹੀਦੇ ਆ ਜਿਹੜੇ ਇਹਨੂੰ ਸਲਾਹ ਦੇਣਾਂਗੇ ਹਾਂਜੀ ਫੌਜੀ ਬੰਦਾ ਵੀ ਲਿਆ ਸੀ ਮਾਹੌਲ ਵਧੀਆ ਇਸ ਵੇਲੇ ਬਹੁਤ ਵਧੀਆ ਮਾਹੌਲਾ ਪਿੰਡ 'ਚ ਬੜੀ ਖੁਸ਼ੀ ਆ ਸਾਰੇ ਖੁਸ਼ੀ ਲਹਿਰਿਆ ਸਾਰੇ ਸਰੋਪੇ ਪਾ ਕੇ ਵਧੀਆ ਜਕਾਰੇ ਬੁਲਾਏ ਆ ਨਾਲੇ ਜੀ